ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਲੈ ਕੇ ਆਏ ਹਾਂ ਅੱਜ ਤੁਹਾਡੇ ਸਾਹਮਣੇ ਵੀਡੀਓ। ਵੀਡੀਓ ਹੈਗੀ ਹੈ ਜੀ ਤੀਆਂ ਦੀ। ਆਪਣੇ ਅਗਵਾੜ 'ਚ ਲੱਗੀਆਂ ਸੀ ਤੀਆਂ ਤੇ ਆਪਾਂ ਵੀ ਜਾ ਰਹੇ ਹਾਂ ਜੀ ਤੀਆਂ ਤੇ। ਤੁਸੀਂ ਵੀ ਕਰੋ ਇੰਜੋਏ ਤੀਆਂ ਦੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ, ਵੀਡੀਓ ਨੂੰ ਬਿਲਕੁਲ ਹੀ ਸਕਿੱਪ ਨਹੀਂ ਕਰਨਾ। ਬਹੁਤ ਹੀ ਇੰਜੋਏ ਵੀਡੀਓ ਹੈ ਤੇ ਸਾਰਿਆਂ ਨੇ ਦੇਖਣੀ ਹੈ, ਫੁੱਲ ਵਾਚ ਕਰਨੀ ਹੈ ਵੀਡੀਓ ਤੇ ਬਹੁਤ ਹੀ ਵਧੀਆ ਵੀਡੀਓ ਹੋਗੀ। ਤੇ ਜੋ ਵੀ ਨਵੇਂ ਆ ਉਹ ਵੀ ਸਬਸਕ੍ਰਾਈਬ ਕਰ ਲਿਓ ਜੀ, ਜੋ ਪੁਰਾਣੇ ਆ ਉਹ ਵੀ ਵੀਡੀਓ ਨੂੰ ਫੁੱਲ ਵਾਚ ਕਰਿਓ ਸਾਰੇ ਜਾਣੇ। ਵੀਡੀਓ ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਦੋਵੇਂ ਨੱਚਦੇ।
ਆਏ ਹਰਪ੍ਰੀਤ।
ਮੇਰੇ ਦੁੱਬਣ ਕਲਾਂ ਦੀਆਂ ਵਾਲੀਆਂ, ਮੇਰੇ ਢਿੱਡ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਗੜਵਾ ਦੀ ਡੋਰ, ਮੇਰਾ ਮਾਹੀ ਗੜਵਾ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ। ਕੰਚ ਦੇ ਗਲਾਸ ਵਿੱਚ ਸੋਨੇ ਘੁੱਗੀਆਂ ਦਾ ਜੋੜਾ, ਕੰਚ ਦੇ ਗਲਾਸ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ।
ਕਿੱਥੇ ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਲੈ ਮੈਂ ਵੀ ਗੇੜਾ ਦੇ ਆਵਾਂ।
ਜਿਹੜੀ ਬੇਨਾ ਪੇਪਰ ਕਰਦੀ ਕਰਦੀ, ਭਾਬੀ ਦਾ ਲਿਸ਼ਕਾਰਾ ਪੈਂਦਾ, ਭਾਬੀ ਦਾ ਲਿਸ਼ਕਾਰਾ ਪੈਂਦਾ, ਭਾਬੀ ਦਾ।
ਗੋਲ ਗੋਲ ਮੈਂ ਟੋਏ ਪੱਟਦੀ, ਨਿੱਤ ਸ਼ਰਾਬਾਂ ਕਰਦੀ, ਬਈ ਪਹਿਲਾ ਗਿਆ ਤੇਰੇ ਨਾਮ ਦਾ।
ਲਾ ਗਿਆ ਤੇਰੇ ਨਾਮ ਦਾ, ਫੇਰ ਬੋਤਲਾਂ ਭਰਦੀ ਨੀ ਗਿੱਧੇ 'ਚ ਨੱਚਦੀ ਦੀ। ਧਮਕ ਪਈ ਦਰਵਾਜ਼ੇ ਨੀ ਗਿੱਧੇ 'ਚ ਨੱਚਦੀ ਦੀ, ਧਮਕ ਪਈ ਦਰਵਾਜ਼ੇ।
ਉੱਚੇ ਟਿੱਬੇ ਮੇਰੀ ਮੂੰਗੀ ਦਾ ਬੂਟਾ, ਉੱਚੇ ਟਿੱਬੇ ਮੇਰੀ ਮੂੰਗੀ ਦਾ ਬੂਟਾ, ਉਹ ਵੀ ਖਾ ਗਈ ਕਾਂ, ਉਹ ਵੀ ਖਾ ਗਈ ਕਾਂ। ਰਾਤੀ ਤੂੰ ਲੜਿਆ, ਦਿਨੇ ਲੜੀ ਤੇਰੀ ਮਾਂ, ਬਰਾਤੀ ਤੂੰ ਲੜਿਆ, ਦਿਨੇ ਲੜੀ ਤੇਰੀ ਮਾਂ।
ਮੁੰਡਾਣੀਆਂ ਬੇਟੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਬੇਟੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਦੇ ਵਾਰੀ ਦਾ।
ਚੱਲ ਦੀ ਨਦੀ ਦੇ ਵਿੱਚ ਡਿੱਗੀਆਂ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤਾਂ ਪੜ੍ਹਾਈ ਲਿਖਾਈ ਮਾਏ ਮੇਰੀਏ, ਦੁਨੀਆ ਦਿਖਾਊਂਗੀ ਚਾਈਂ ਚਾਈਂ ਮਾਏ ਮੇਰੀਏ, ਦੁਨੀਆ ਦਿਖਾਊਂਗੀ ਚਾਈਂ ਚਾਈਂ ਮਾਏ ਮੇਰੀਏ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ।
ਕਿਹਦੀ ਕੁੜੀ ਹੈ? ਕੁੜੀ ਆ ਜਿਹਨੇ ਲੈਤੀ ਆ। ਭਾਣਜੀ ਲੈਤੀ ਆ।
ਬਾਰੀ ਬਰਸੀ ਖੱਟ ਲਿਆ ਸੀ, ਖੱਟ ਕੇ ਲਿਆਂਦਾ ਕੱਟਾ। ਬਾਰੀ ਬਰਸੀ ਖੱਟ ਲਿਆ ਸੀ, ਖੱਟ ਕੇ ਲਿਆਂਦਾ ਕੱਟਾ। ਮੈਨੂੰ ਦੋਜੇ ਵਧਾਈਆਂ ਕਿਉਂਕਿ ਅੱਜ ਮੇਰਾ ਬਰਥਡੇ। ਮੈਨੂੰ ਦੋਜੇ ਵਧਾਈਆਂ ਕਿਉਂਕਿ ਅੱਜ ਮੇਰਾ ਬਰਥਡੇ।
ਆਵੇ ਨਾਜਰਾ ਵੇ ਨਾਜਰਾ, ਬੋਤਾ ਬੰਦ ਦਰਵਾਜ਼ੇ ਵੇ। ਆਵੇ ਨਾਜਰਾ ਵੇ ਨਾਜਰਾ, ਬੋਤਾ ਬੰਦ ਦਰਵਾਜ਼ੇ। ਟੋਕਰਾ ਤੈਨੂੰ ਪੰਜ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ, ਧਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ, ਧਮਕ ਪਈ ਦਰਵਾਜ਼ੇ, ਗਿੱਧੇ ਵਿੱਚ ਨੱਚਦੀ।
ਸੂਟ ਸਿਉਂਦਾ ਨਹੀਂ ਮੇਰਾ। ਤੈਨੂੰ ਕਿਹਾ ਸੂਟ ਨੱਚਣ ਆ ਗਈ। ਤੈਨੂੰ ਮੈਂ ਕਿਹਾ ਨਹੀਂ, ਮੈਨੂੰ 19 ਤਰੀਕ ਤੋਂ ਪਹਿਲਾਂ ਫੋਨ ਨਾ ਕਰੀਂ। ਮੈਂ 19 ਨੂੰ ਜਾਣਾ। ਕੋਈ ਕੱਟੇ ਮੇਰਾ।
ਮੈਨੂੰ ਕਹਿੰਦਾ ਵੇਖਣ ਨਹੀਂ ਆਂਦੀ ਜਦ ਮੈਂ ਬਾਗੀ ਪੇਕੇ, ਤੇਰੀ ਮਾਂ ਵੇ ਰਹਿੰਦੜੀ ਮੇਰੇ ਬੰਦਾ ਦੇ ਲੇਖੇ, ਤੇਰੀ ਮਾਂ ਵੇ ਰਹਿੰਦੜੀ ਮੇਰੇ ਬੰਦਾ ਦੇ ਲੇਖੇ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਸ਼ਰਦਈ, ਜੇਠ ਦੀ ਨਜ਼ਰ ਬੁਰੀ।
ਗੋਡਿਆਂ ਪਰਨੇ ਪਈ,
ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ। ਇੱਕ ਹਰਾ ਪੋਲਾ, ਇੱਕ ਲਾਲ ਪੋਲਾ, ਮੇਰੇ ਬਾਪ ਦਾ ਜਮਾਈ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ।
ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ।
ਰੋਟੀ ਦੇ ਉੱਤੇ ਕਰੂੰਗੀ ਮੈਂ ਸਾਗ ਬਾਬਲਾ, ਰੋਟੀ ਦੇ ਉੱਤੇ ਕਰੂੰਗੀ ਮੈਂ ਸਾਗ ਬਾਬਲਾ, ਤੇਰੀ ਪੱਗ ਦੇ ਨਾਲ।
ਲਓ ਜੀ, ਸਾਰਿਆਂ ਨੇ ਕੀਤਾ ਵੀਡੀਓ ਨੂੰ ਫੁੱਲ ਇੰਜੋਏ ਤੇ ਗਿੱਧਾ ਤੁਸੀਂ ਸਾਡਾ ਦੇਖ ਹੀ ਲਿਆ ਤੇ ਬਾਕੀ ਹੋਇਆ ਜੀ ਫਿਰ ਡੀਜੇ ਤੇ ਪ੍ਰੋਗਰਾਮ। ਸਾਰਿਆਂ ਨੇ ਖੁੱਲ੍ਹ ਕੇ ਨੱਚੇ, ਇੰਜੋਏ ਕੀਤਾ ਪੂਰਾ। ਤੇ ਇਹੀ ਦਿਨ ਨੇ ਜੀ ਜਿਨ੍ਹਾਂ ਦਿਨਾਂ ਵਿੱਚ ਅਸੀਂ ਆਪਣੇ ਹਾਵ ਭਾਵ ਪੂਰੇ ਕਰਕੇ ਨੱਚ ਹੱਸ ਸਕਦੇ ਹਾਂ, ਤੇ ਨਹੀਂ ਤਾਂ ਆਪਾਂ ਆਪਣੇ ਘਰਾਂ ਵਿੱਚ ਬੈਠੇ ਰਹਿੰਦੇ ਹਾਂ ਸਾਲ ਭਰ। ਦੇਖੋ ਸਾਰੇ ਕਿਵੇਂ ਖੂਬ ਇੰਜੋਏ ਕਰਦੀਆਂ ਨੇ ਭੈਣਾਂ, ਬਹੁਤ ਹੀ ਵਧੀਆ ਲੱਗਦਾ ਪ੍ਰੋਗਰਾਮ। ਤੇ ਇਸ ਤਰ੍ਹਾਂ ਆਪਣੇ ਪਿੰਡਾਂ 'ਚ ਰੌਣਕਾਂ ਲੱਗਦੀਆਂ ਰਹਿਣ, ਤੀਆਂ ਲੱਗਦੀਆਂ ਰਹਿਣ, ਖੁਸ਼ੀ ਦੇ ਮੇਲੇ ਲੱਗਦੇ ਰਹਿਣ, ਖੁਸ਼ੀ ਦੇ ਮੇਲੇ। ਤੇ ਸਾਰਿਆਂ ਨੇ ਇੰਜੋਏ ਕੀਤਾ, ਬੱਚੀਆਂ ਨੇ ਵੀ ਇੰਜੋਏ ਕੀਤਾ, ਵੱਡਿਆਂ ਨੇ ਵੀ ਇੰਜੋਏ ਕੀਤਾ ਤੇ ਛੋਟਿਆਂ ਨੇ ਵੀ ਇੰਜੋਏ ਕੀਤਾ। ਸਾਰਿਆਂ ਨੇ ਆਪੋ ਆਪਣਾ ਇੰਜੋਏ ਕੀਤਾ। ਤੇ ਮੈਂ ਬਾਕੀ ਵੀ ਵੀਡੀਓ ਤੇ ਮੈਂ ਡਾਂਸ ਦੀ ਵੀਡੀਓ ਨਹੀਂ ਲਾਈ ਹੈਗੀ ਕਿਉਂਕਿ ਕਾਪੀਰਾਈਟ ਆ ਜਾਂਦਾ। ਮੈਂ ਵੈਸੇ ਤੁਹਾਨੂੰ ਦਿਖਾਤਾ ਸਾਰਾ। ਤੇ ਸਾਰਿਆਂ ਨੇ ਬਹੁਤ ਹੀ ਖੁਸ਼ੀ ਨਾਲ ਮਨਾਈਆਂ ਨੇ ਤੀਆਂ, ਇੰਜੋਏ ਕੀਤਾ ਜੀ। ਲਓ ਜੀ, ਬਣਾਈ ਆ ਰੇਲ ਗੱਡੀ, ਪਾਸੇ ਹਟ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ। ਤੇ ਰੇਲ ਗੱਡੀ ਨੂੰ ਹਰੀ ਝੰਡੀ ਵੀ ਦਿੱਤੀ ਹੈ ਅਸੀਂ। ਇਹ ਹੈ ਜੀ ਸਾਡੇ ਪਿੰਡਾਂ ਦਾ ਕਲਚਰ। ਇਹ ਅਲੋਪ ਹੋ ਜਾ ਰਿਹਾ ਸੀ ਹੁਣ ਸਾਡਾ ਸੱਭਿਆਚਾਰ, ਤੇ ਹੁਣ ਦੁਬਾਰਾ ਉਪਰਾਲੇ ਕੀਤੇ ਜਾ ਰਹੇ ਨੇ ਇਹੋ ਜਿਹੇ ਪ੍ਰੋਗਰਾਮ ਕਰਾਉਣ ਵਾਸਤੇ, ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਆਪਣਾ ਸੱਭਿਆਚਾਰ ਕੀ ਆ।
ਤੇ ਗੁਰਬਾਣੀ ਵਿੱਚ ਵੀ ਲਿਖਿਆ ਵੀ ਹੱਸਣਾ ਖੇਡਣਾ ਮਨ ਦਾ ਚਾਅ। ਤੇ ਸਾਰਿਆਂ ਨੇ ਫੁੱਲ ਇੰਜੋਏ ਕੀਤਾ ਜੀ, ਝੂਟੇ ਵੀ ਲੈਤੇ ਤੇ ਰੇਲ ਗੱਡੀ ਵੀ ਬਣਾਈ ਤੇ ਸਭ ਆਪੋ ਆਪਣੇ ਇੰਜੋਏ ਕਰਦੇ ਆ ਜਿਸ ਤਰ੍ਹਾਂ ਵੀ ਹੁੰਦੀ ਹੈ ਜੀ। ਇਹ ਪ੍ਰੋਗਰਾਮ ਇਸ ਤਰ੍ਹਾਂ ਬਣਾਏ ਗਏ ਨੇ ਜੀ, ਆਪਾਂ ਨੇ ਦੁੱਖ ਸੁੱਖ ਤਾਂ ਸਾਰਿਆਂ ਦੇ ਘਰਾਂ 'ਚ ਆਉਂਦੇ ਨੇ, ਕਿਸੇ ਦੇ ਕਹੇ ਜਾਂਦਾ, ਕਿਸੇ ਦੇ ਕਹੇ ਜਾਂਦਾ, ਵੀ ਇੱਥੇ ਇਕੱਠੇ ਹੋ ਕੇ ਇੰਜੋਏ ਕਰਕੇ, ਦੁੱਖ ਭੁਲਾ ਕੇ, ਗਮ ਭੁਲਾ ਕੇ ਅੰਦਰੋਂ ਤੇ ਬੰਦਾ ਇੰਜੋਏ ਕਰਦਾ ਜੀ। ਤੇ ਜਿਹੜਾ ਨਹੀਂ ਵੀ ਨੱਚਣ ਨੂੰ ਜਿਹਦਾ ਜੀਅ ਕਰਦਾ, ਉਹ ਵੀ ਨੱਚਦਾ ਇਸ ਜਗ੍ਹਾ 'ਤੇ ਆ ਕੇ। ਤੇ ਬਹੁਤ ਹੀ ਵਧੀਆ ਪ੍ਰੋਗਰਾਮ ਆ ਸੱਭਿਆਚਾਰ, ਤੇ ਸਾਰਿਆਂ ਨੂੰ ਮਨਾਉਣਾ ਚਾਹੀਦਾ ਇਸ ਤਰ੍ਹਾਂ ਇਕੱਠੇ ਹੋ ਕੇ। ਇਹ ਆਪਣੇ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਓ ਜੀ, ਫੁੱਲ ਇੰਜੋਏ ਕਰਿਓ ਵੀਡੀਓ ਨੂੰ। ਤੇ ਜੋ ਨਵੇਂ ਆਏ ਆ, ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਸੋਹਣਾ ਕਮੈਂਟ ਵੀ ਕਰਿਓ। ਤੁਹਾਡੀ ਸਪੋਰਟ ਨਾਲ ਹੀ ਆਪਣੇ ਚੈਨਲ ਨੇ ਅੱਗੇ ਜਾਣਾ ਜੀ। ਆਪਾਂ ਨੂੰ ਸਪੋਰਟ ਕਰਨੀ, ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਤੇ ਖੂਬ ਰੌਣਕਾਂ ਦਾ ਆਨੰਦ ਮਾਣੋ ਤੁਸੀਂ ਵੀ ਸਾਰੇ। ਇਹ ਆ ਸਾਡੀਆਂ ਪੰਜਾਬਣ ਮੁਟਿਆਰਾਂ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ। ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ ਵੇ ਕੀ ਰਾਹ ਨੀ ਜਾਣਦਾ, ਤੀਆਂ ਦੇਖਣ ਆ। ਤੈਨੂੰ ਨੱਤੀਆਂ, ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲਾ ਵੀਰ ਨਾ। ਲਓ ਜੀ, ਹੁਣ ਆਪਾਂ ਆ ਗਏ ਘਰੇ ਤੇ ਆਪਾਂ ਕਰਦੇ ਹਾਂ ਵੀਡੀਓ the and. ਮੈਂ ਫੇਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।